ਪ੍ਰਧਾਨ ਜੀ, ਅੱਜ ਦਾ ਜਿਹੜਾ ਅੰਦੋਲਨ ਆ, ਤੁਸੀਂ ਅਮਿਤ ਸ਼ਾਹ ਜੀ ਦਾ ਪੁਤਲਾ ਫੂਕ ਰਹੇ ਹੋ, ਕੀ ਕਾਰਨ ਆ ਜੀ?
ਪਹਿਲਾਂ ਤਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਹੈ, ਇਹ ਸਮੂਹ ਵਾਲਮੀਕਨ ਸਮਾਜ ਤੇ ਰਵਿਦਾਸ ਸਮਾਜ ਵੱਲੋਂ ਅੱਜ ਅਸੀਂ ਬੱਸ ਸਟੈਂਡ ਸਨੌਰ ਵਿਖੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਕਿਉਂਕਿ ਪਿਛਲੇ ਦਿਨੀ ਪਾਰਲੀਮੈਂਟ ਵਿੱਚ ਜਿਹੜਾ ਅਮਿਤ ਸ਼ਾਹ ਦੇਸ਼ ਦਾ ਗ੍ਰਹਿ ਮੰਤਰੀ ਹੈ, ਉਹਨੇ ਬਾਬਾ ਸਾਹਿਬ ਬਾਰੇ ਇਤਰਾਜ਼ਯੋਗ ਟਿੱਪਣੀ ਕੀਤੀ ਸੀਗੀ। ਉਹ ਕਹਿੰਦਾ ਸੀਗਾ ਕਿ ਸਾਰੇ ਭਗਵਾਨ ਦਾ ਨਾਮ ਲੈ ਰਹੇ ਹੈ, ਸਾਰੇ ਜੈ ਭੀਮ ਜੈ ਭੀਮ ਕਰ ਰਹੇ ਹੈ, ਜੇ ਇੰਨਾ ਕੁ ਭਗਵਾਨ ਦਾ ਨਾਮ ਲੈ ਲਈਏ ਤਾਂ ਸਵਰਗਾਂ 'ਚ ਪਹੁੰਚਣ। ਸਾਡੇ ਲਈ ਬਾਬਾ ਸਾਹਿਬ ਕਿਸੇ ਭਗਵਾਨ ਤੋਂ ਕਮ ਨਹੀਂ ਹੈ। ਅਸੀਂ ਬਾਬਾ ਸਾਹਿਬ ਨੂੰ ਆਪਣਾ ਰਹਿਬਰ ਮੰਨਦੇ ਹਾਂ। ਅਸੀਂ ਅਮਿਤ ਸ਼ਾਹ ਨੂੰ ਚੇਤਾਵਨੀ ਦਿੰਦੇ ਹਾਂ ਤੇ ਬੀਜੇਪੀ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਅਮਿਤ ਸ਼ਾਹ ਨੂੰ ਤੁਰੰਤ ਕੈਬਨਿਟ ਵਿੱਚੋਂ ਬਾਹਰ ਕੱਢਿਆ ਜਾਵੇ, ਨਹੀਂ ਇਹ ਦਲਿਤ ਸਮਾਜ ਇਹਨੂੰ ਅਮਿਤ ਸ਼ਾਹ ਨੂੰ ਬਤਾ ਦੇਗਾ ਕਿ ਅਸੀਂ ਹੱਥ ਜੋੜਨਾ ਵੀ ਜਾਣਦੇ ਹਾਂ ਤੇ ਹੱਥ ਤੋੜਨਾ ਵੀ ਜਾਣਦੇ ਹਾਂ।
ਪ੍ਰਧਾਨ ਜੀ, ਜਿਹੜੇ ਬਾਬਾ ਸਾਹਿਬ ਨੇ, ਇਹ ਜ਼ਰੂਰੀ ਨਹੀਂ ਹੈਗੇ ਵੀ ਐਸਸੀ ਕਮਿਊਨਿਟੀ ਦੇ ਨੇ ਜਾਂ ਬੀਸੀ ਕਮਿਊਨਿਟੀ ਦੇ ਨੇ, ਸਾਰਿਆਂ ਦੇ ਨੇ, ਕਿਉਂਕਿ ਸੰਵਿਧਾਨ ਸਾਰਿਆਂ ਤੇ ਲਾਗੂ ਹੁੰਦਾ। ਸਾਰੇ ਸੰਵਿਧਾਨ ਦੇ ਹਿਸਾਬ ਨਾਲ ਆਪਣਾ ਜਿਹੜਾ ਹੱਕ ਜਤਾਉਂਦੇ ਨੇ, ਅਦਾਲਤਾਂ ਦੇ ਵਿੱਚ ਵੀ ਪ੍ਰਾਪਤ ਕਰਦੇ ਨੇ। ਤਾਂ ਦੂਸਰੀਆਂ ਕਮਿਊਨਿਟੀਆਂ ਨੂੰ ਕੀ ਕਹਿਣਾ ਚਾਹੋਗੇ? ਤੁਹਾਡੇ ਨਾਲ ਉਹਨਾਂ ਨੂੰ ਜੁੜਨਾ ਚਾਹੀਦਾ?
ਮੈਂ ਸਾਰੇ ਹੀ ਕਮਿਊਨਿਟੀਆਂ ਨੂੰ ਬੇਨਤੀ ਕਰਾਂਗਾ, ਕਿਉਂਕਿ ਬਾਬਾ ਸਾਹਿਬ ਨੇ ਜਿਹੜਾ ਸੰਵਿਧਾਨ ਲਿਖਿਆ ਸੀਗਾ, ਉਹ ਐਸਸੀ, ਬੀਸੀ, ਓਬੀਸੀ, ਐਸਟੀ, ਤਕਰੀਬਨ ਸਾਰੀ ਹੀ ਜਾਤੀਆਂ ਲਈ ਉਹਦੇ ਵਿੱਚ ਪ੍ਰਾਵਧਾਨ ਰੱਖੇ ਸੀਗੇ ਬਾਬਾ ਸਾਹਿਬ ਨੇ, ਕਿਉਂਕਿ ਉਹਦੇ ਵਿੱਚ ਹਰੇਕ ਕਾਨੂੰਨ ਬਣਿਆ ਹੋਇਆ, ਹਰੇਕ ਜਾਤੀ ਲਈ ਕਾਨੂੰਨ ਬਣਿਆ ਹੋਇਆ। ਸਿਰਫ ਬਾਬਾ ਸਾਹਿਬ ਦਾ ਜਿਹੜਾ ਨਾਮ ਲੈਂਦੇ ਆ, ਉਹ ਜ਼ਿਆਦਾਤਰ ਮੈਂ ਦੇਖਿਆ ਦਲਿਤ ਸਮਾਜ ਹੀ ਉਹਦਾ ਨਾਮ ਲੈਂਦਾ। ਤਾਂ ਮੈਂ ਸਾਰੀ ਕਮਿਊਨਿਟੀ ਨੂੰ ਬੇਨਤੀ ਕਰਾਂਗਾ ਕਿ ਸਾਰੇ ਅੱਗੇ ਆਓ, ਬਾਬਾ ਸਾਹਿਬ ਨਾਲ ਜੁੜੋ, ਕਿਉਂਕਿ ਸੰਵਿਧਾਨ ਨਾਲ ਦੇਸ਼ ਚੱਲਦਾ, ਦੇਸ਼ ਨਾਲ ਸੰਵਿਧਾਨ ਨਹੀਂ ਚੱਲੇਗਾ।
ਪ੍ਰਧਾਨ ਜੀ, ਅੱਗੇ ਹੁਣ ਤੁਹਾਡੀ ਮੰਗ ਕੀ ਆ? ਕੀ ਕਰਦੇ ਵੀ ਅਮਿਤ ਸ਼ਾਹ ਤੋਂ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਇਹੀ ਮੰਗ ਕਰਾਂਗੇ, ਜਾਂ ਤਾਂ ਉਹ ਜਨਤਕ ਹੋ ਕੇ ਮਾਫੀ ਮੰਗੇ ਜਾਂ ਫਿਰ ਮੋਦੀ ਸਰਕਾਰ ਨੂੰ ਅਸੀਂ ਅਪੀਲ ਕਰਾਂਗੇ ਕਿ ਇਹਨੂੰ ਕੈਬਨਿਟ ਵਿੱਚੋਂ ਬਾਹਰ ਕੱਢਿਆ ਜਾਵੇ।
ਪ੍ਰਧਾਨ ਜੀ, ਜਿਹੜੇ ਤੁਹਾਡੇ ਸਾਰੇ ਮੁੱਦੇ ਆ, ਇਹ ਧਰਨੇ ਲਾ ਕੇ ਕਿਉਂ ਕੀਤੇ ਜਾਂਦੇ ਆ?
ਗੱਲ ਇਦਾਂ ਹੀ ਹਾਲੇ ਪਹਿਲਾਂ ਵੀ ਤੁਹਾਨੂੰ ਦੇਖਣ ਚ ਆਇਆ, ਜਿਹੜਾ ਵੀ ਦਲਿਤ ਸਮਾਜ ਹੈ, ਉਹਨੂੰ ਹਮੇਸ਼ਾ ਕੋਈ ਵੀ ਮੁੱਦਾ, ਕੋਈ ਵੀ ਗੱਲ ਹੁੰਦੀ ਹੈ, ਸੰਘਰਸ਼ ਕਰਕੇ ਹੀ ਮਨਵਾਉਣਾ ਪੈਂਦਾ। ਅਸੀਂ ਹਮੇਸ਼ਾ ਸੰਘਰਸ਼ਾਂ ਚੋਂ ਹੀ ਨਿਕਲੇ ਹੋਏ ਹਾਂ, ਅਸੀਂ ਸੰਘਰਸ਼ਾਂ ਕਰਕੇ ਹੀ ਮਨਵਾਵਾਂਗੇ ਆਪਣੇ ਮੁੱਦੇ।
ਪ੍ਰਧਾਨ ਜੀ, ਜਿੱਦਾਂ ਅਮਿਤ ਸ਼ਾਹ ਜੀ ਗ੍ਰਹਿ ਮੰਤਰੀ ਨੇ, ਬਹੁਤ ਵੱਡੀ ਪੋਸਟ ਆ ਉਹਨਾਂ ਦੀ, ਉਹਨਾਂ ਦੇ ਜਿਹੜੇ ਵਿਚਾਰ ਨੇ ਉਹ, ਤਾਂ ਉਹ ਕੀ ਕਾਰਨ ਮੰਨਦੇ ਉਹਨਾਂ ਤੁਸੀਂ? ਕੋਈ ਰਾਜਨੀਤਿਕ ਪ੍ਰਭਾਵਿਤ ਹੋ ਕੇ ਦਿੰਦੇ ਨੇ ਜਾਂ ਵੈਸੇ ਹੀ ਉਹਨਾਂ ਤੋਂ ਨਿਕਲ
ਇਹ ਸਾਰੀ ਮਨੂਵਾਦੀ ਸੋਚ ਹੈ ਉਹਨਾਂ ਦੀ, ਕਿਉਂਕਿ ਹਮੇਸ਼ਾ ਉਹ ਮਨੂਵਾਦੀ ਸੋਚ ਦੇ ਲੋਕ ਨੇ, ਉਹ ਦਲਿਤਾਂ ਨੂੰ ਨੀਚੇ ਲਗਾਉਣਾ ਚਾਹੁੰਦੇ ਨੇ। ਤਾਂ ਅਸੀਂ ਉਹਨਾਂ ਨੂੰ ਦੱਸ ਦੇਵਾਂਗੇ ਕਿ ਦੇਸ਼ ਵਿੱਚ ਬਹੁਤ ਗਿਣਤੀ ਦਲਿਤ ਸਮਾਜ ਦੀ ਆਬਾਦੀ ਹੈ, ਜਿਹੜੀ ਕਿ ਬੀਜੇਪੀ ਸਰਕਾਰ ਬਣਾਉਂਦੀ ਹੈ। ਜੇ ਅਸੀਂ ਸਰਕਾਰ ਬਣਾਉਣਾ ਜਾਣਦੇ ਹਾਂ ਤਾਂ ਅਸੀਂ ਸਰਕਾਰ ਗਿਰਾਉਣਾ ਵੀ ਜਾਣਦੇ ਹਾਂ, ਕਿਉਂਕਿ ਇਲੈਕਸ਼ਨ ਬਹੁਤ ਨੇੜੇ ਆ ਰਹੀ ਹੈ। ਅਸੀਂ ਜੇ ਸਰਕਾਰ ਬਣਾਈ ਸੀ ਤਾਂ ਉਹਨੂੰ ਗਿਰਾ ਵੀ ਬਹੁਤ ਜਲਦੀ ਦੇਵਾਂਗੇ।
ਮੈਂ ਕਰਮਜੀਤ ਸਿੰਘ, ਪ੍ਰਧਾਨ ਐਸਸੀ ਵਿੰਗ ਸਨੌਰ, ਆਮ ਆਦਮੀ ਪਾਰਟੀ।
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਐਸਸੀ ਭਾਈਚਾਰੇ ਦੇ ਵਿੱਚ ਇਸ ਚੀਜ਼ ਦੀ ਬਹੁਤ ਹੀ ਜ਼ਿਆਦਾ ਨਾਰਾਜ਼ਗੀ ਹੈ ਕਿ ਇੱਕ ਅਮਿਤ ਸ਼ਾਹ ਵਰਗਾ, ਜਿਹੜਾ ਕਿ ਬਹੁਤ ਵੱਡੇ ਰੁਤਬੇ ਤੇ ਹੈ, ਉਹਨੂੰ ਸੋਚ ਸਮਝ ਕੇ ਬੋਲਣਾ ਚਾਹੀਦਾ ਹੈ, ਕਿਉਂਕਿ ਜਿਨ੍ਹਾਂ ਦੇ ਕਰਕੇ ਅੱਜ ਉਸ ਸੰਵਿਧਾਨ ਕਰਕੇ ਇਸ ਕੁਰਸੀ ਤੇ ਬੈਠੇ ਹੈ, ਉਹ ਬਾਬਾ ਸਾਹਿਬ ਕਰਕੇ ਹੀ ਬੈਠੇ ਹੈ। ਸੋ ਉਹਨਾਂ ਨੂੰ ਸੋਚਣਾ ਚਾਹੀਦਾ ਹੈ ਵੀ ਜੇ ਮੈਂ ਕੋਈ ਐਸੀ ਸ਼ਬਦਾਵਲੀ ਬੋਲ ਰਿਹਾ ਹਾਂ ਤਾਂ ਇਹਦਾ ਵਿਰੋਧ ਹੋਏਗਾ।
ਕਿਹੜੀ ਕਿਹੜੀ ਯੂਨਿਟੀ ਲੈ ਕੇ ਅੱਜ ਤੁਸੀਂ ਵਿਰੋਧ ਪ੍ਰਦਰਸ਼ਨ
ਇਹ ਟੋਟਲੀ ਸਾਡਾ ਐਸਸੀ ਸਮਾਜ ਜਿਹੜਾ ਹੈਗਾ, ਇਹ 'ਚ ਸਾਰਾ ਇਨਵੋਲਵ ਹੈ ਜੀ, ਤੇ ਜਿਸ 'ਚ ਆਪਣਾ ਰਵਿਦਾਸ ਭਾਈਚਾਰਾ, ਵਾਲਮੀਕੀ ਭਾਈਚਾਰਾ ਤੇ ਬਾਕੀ ਹੋਰ ਵੀ ਸਾਡੇ ਨਾਲ ਜਥੇਬੰਦੀਆਂ, ਗੁਰੂ ਰਵਿਦਾਸ ਟਾਈਗਰ ਫੋਰਸ ਦੇ ਵੀ ਅਸੀਂ ਨਾਲ, ਮਤਲਬ ਕਿ ਸਾਡਾ ਸਮਰਥਨ ਮਿਲਿਆ ਹੈ। ਤੇ ਅਸੀਂ ਇਹੀ ਚਾਹੁੰਦੇ ਹਾਂ ਵੀ ਉਹਨੂੰ ਜਾਂ ਤਾਂ ਜਨਤਕ ਹੋ ਕੇ ਮਾਫੀ ਮੰਗਣੀ ਚਾਹੀਦੀ ਹੈ ਜਾਂ ਫਿਰ ਇਹ ਜਿਹੜਾ ਸੰਘਰਸ਼ ਹੈ ਇਹ ਹੋਰ ਅੱਗੇ ਜਾਏਗਾ।
ਹੁਣ ਤੁਸੀਂ ਮੈਦਾਨ ਦੇ ਵਿੱਚ ਆਏ ਹੋ ਤੇ ਅੱਗੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਕਿਹੜੀ ਕਿਹੜੀ ਯੂਨਿਟੀ ਹੋਰ ਵੀ ਅੱਗੇ ਆਵੇ?
ਮੈਂ ਵਿਕਾਸ ਅਟਵਾਲ ਜੀ, ਵਾਰਡ ਨੰਬਰ 2 ਸਨੌਰ ਤੋਂ ਆਮ ਆਦਮੀ ਪਾਰਟੀ ਤੋਂ।
ਜੀ। ਜੀ।
ਜੋ ਮੰਦਭਾਗੀ ਘਟਨਾ ਹੋਈ ਹੈ ਅਮਿਤ ਸ਼ਾਹ ਨੇ ਜੋ ਸਾਡੇ ਰਹਿਬਰ ਬਾਰੇ ਅਪਸ਼ਬਦ ਬੋਲੇ ਹੈ, ਉਹ ਜਾਂ ਤਾਂ ਜਨਤਕ ਹੋ ਕੇ ਮਾਫੀ ਮੰਗੇ।
ਜੀ। ਠੀਕ ਹੈ। ਠੀਕ ਹੈ।
ਤੇ ਮੈਂ ਸਰਕਾਰ 'ਚ ਆਮ ਆਦਮੀ ਪਾਰਟੀ ਬਿਲਕੁਲ ਸਾਡੇ ਸਮਾਜ ਨਾਲ ਖੜੀ ਹੈ।
ਜੀ।
ਵੀ ਜੋ ਵੀ ਪ੍ਰੋਟੈਸਟ ਅੱਗੇ ਨੂੰ, ਅਗਰ ਉਹਨੇ ਨਾ ਮਾਫੀ ਮੰਗੀ ਜਨਤਕ ਹੋ ਕੇ, ਫਿਰ ਅੱਗੇ ਤੋਂ ਪ੍ਰੋਟੈਸਟ ਹੋਰ ਤਿੱਖਾ ਹੋਊਗਾ, ਤਾਂ ਸਾਡੀ ਪਾਰਟੀ ਬਿਲਕੁਲ ਨਾਲ ਚੱਲ ਕੇ ਐਸਸੀ ਭਾਈਚਾਰੇ ਪੂਰਾ ਸਹਿਯੋਗ ਕਰੂਗੀ। ਠੀਕ ਹੈ, ਧੰਨਵਾਦ।